ਭਿੰਨੇ ਰੈਣੜੀਏ ਭਿੰਨੇ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ। ਮੇਰੇ RAM ਪਿਆਰੇ, RAM ਪਿਆਰੇ ਸਦਾ ਜਾਗੇ, ਨਾਮ ਸਿਮਰ ਨਾਮ ਸਿਮਰ ਅਨ ਦਿਨੋ। ਚਰਨ ਕਮਲ ਧਿਆਨ ਹਿਰਦੇ, ਪ੍ਰਭ ਬਿਸ ਪ੍ਰਭ ਬਿਸਰ ਨਹੀਂ ਏਕ ਖਿਨੋ। ਭਿੰਨੇ ਰੈਣੜੀਏ ਚਮਕਣ ਤਾਰੇ, ਜਾਗੇ ਸੰਤ ਜਨਾ। ਮੇਰੇ RAM ਪਿਆਰੇ, RAM ਪਿਆਰੇ ਸਦਾ ਜਾਗੇ, ਨਾਮ ਸਿਮਰਨ ਨਾਮ ਸਿਮਰ ਅਨ ਦਿਨੋ। ਚਰਨ ਕਮਲ ਧਿਆਨ ਹਿਰਦੇ, ਪ੍ਰਭ ਬਿਸਰ ਪ੍ਰਭ ਬਿਸਰ ਨਹੀਂ ਏਕ ਖਿਨੋ। ਤਾਜ ਤਜ ਮਾਨ ਮੋਹਿ ਬਿਕਾਰ ਮਨ ਕਾ, ਕਲਪਨਾ ਦੁਖ ਜਰੇ। ਬਿਨਵੰਤ ਨਾਨਕ ਸਦਾ ਜਾਗੇ, ਅਰਦਾਸ ਸੰਤ ਪਿਆਰੇ। ਤਜ ਮਾਨ ਮੋਹਿ ਬਿਕਾਰ ਮਨ ਕਾ, ਕਲਪਨਾ ਦੁਖ ਜਰੇ। ਬਲਵੰਤ ਨਾਨਕ ਸਦਾ ਜਾਗੇ, ਅਰਦਾਸ ਸੰਤ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ। ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਤੈ ਨਰ ਕਿਆ ਪ੍ਰਾਨ ਸੁਨ ਕੀਨਾ, ਤੈ ਨਰ ਕਿਆ ਪ੍ਰਾਨ ਸੁਨ ਕੀਨਾ, ਕਿਆ ਪ੍ਰਾਨ ਸੁਨ ਕੀਨਾ। ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਅਨ ਪਾਵਨੀ ਅੰਨ ਪਾਵਨੀ ਭਗਤ ਨਹੀਂ ਉਪਜੀ, ਅੰਨ ਪਾਵਨੀ ਭਗਤ ਨਹੀਂ ਉਪਜੀ, ਭੂਖੇ ਦਾਨ ਨ ਦੀਨਾ ਰਹਾਉ। ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਕਾਮ ਕਰੋਧ ਕਾਮ ਨ ਬਸਾਰਿਓ, ਕ੍ਰੋਧ ਨ ਬਸਾਰਿਓ, ਕਾਮ ਨ ਬਸਾਰਿਓ, ਕ੍ਰੋਧ ਨ ਬਸਾਰਿਓ। ਲੋਭ ਨ ਲੋਭ ਨਨ ਛੁਟ ਲੋਭ ਨਨ ਛੁਟਿਓ ਦੇਵਾ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਲੋਭ ਨ ਛੁਟਿਓ ਦੇਵਾ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਪਰ ਨਿੰਦਾ ਮੁਖ ਤੇ ਨਹੀਂ ਛੁਟੀ, ਪਰ ਨਿੰਦਾ ਮੁਖ ਤੇ ਨਹੀਂ ਛੁਟੀ। ਨੇਫਲ ਨੇਫਲ ਭਲੀ ਸਭ ਸੇਵਾ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮੇਲ। ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਬਾਟ ਪਾਰ ਕਰ ਮੋਸ ਬਿਖਾਨੋ, ਬਾਟ ਪਾਰ ਕਰ ਮੋਸ ਬਿਰਾਨੋ, ਪੇਟ ਭਰੇ ਅਪਰਾਧੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਜੇ ਪਰਲੋਕ ਜਾਏ ਅਪਕੀਰਤ, ਜੇ ਪਰਲੋਕ ਜਾਏ ਅਪਕੀਰਤ, ਸੋਹੀ ਸੋਹੀ ਵਿਦਿਆ ਸਾਧੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਹਿੱਸਾ ਤੋ ਮਨ ਤੇ ਨਹੀਂ ਛੁਟੀ, ਹਿੱਸਾ ਤੋ ਮਨ ਤੇ ਨਹੀਂ ਛੁਟੀ, ਜੀ ਦਇਆ ਨਹੀਂ ਪਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ, ਕਥਾ ਪਨੀਤ ਨਨ ਚਾਲੀ। ਪਰਮਾਨੰਦ ਸਾਧ ਸੰਗਤ ਮੇਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ। ਤੈ ਨਰ ਕਿਆ ਪੁਰਾਨ ਸੁਨ ਕੀਨਾ, ਤੈ ਨਰ ਕਿਆ ਪੁਰਾਨ ਸੁਨ ਕੀਨਾ, ਕਿਆ ਪੁਰਾਨ ਸੁਨ ਕੀਨਾ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ। ਇਹ ਸ਼ਬਦ ਭਾਈ ਗੁਰਦਾਸ ਜੀਆਂ, ਇਹ ਸ਼ਬਦ ਸਾਰੰਗ ਰਾਗ ਪੰਨਾ ਬਾਰਾਂ ਸੌ ਤਰਵੰਜਾ ਤੇ ਹੈ। ਭਗਤ ਪਰਮਾਨੰਦ ਜੀ। ਭਗਤ ਸ੍ਰੀ ਪਰਮਾਨੰਦ, ਜਨਮ ਸਥਾਨ ਬਾਰਸੀ, ਜ਼ਿਲ੍ਹਾ ਸਲਾਵਰਪੁਰ, ਮਹਾਰਾਸ਼ਟਰ ਦੇ ਵਿੱਚ ਹੈ। ਜਨਮ ਚੌਦਾਂ ਸੌ ਤਿਰਾਸੀ ਈਸਵੀ ਵਿੱਚ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇੱਕੋ ਸ਼ਬਦ ਸਾਰੰਗ ਰਾਗ ਦੇ ਵਿੱਚ ਹੈ, ਅੰਗ ਬਾਰਾਂ ਸੌ ਤਰਵੰਜਾ ਤੇ। ਹੋਰ ਰਚਨਾ ਪਰਮਾਨ ਪਰਮਾਨੰਦ ਸਾਗਰ, ਵਿਦਵਾਨ ਸੰਸਕ੍ਰਿਤ, ਬ੍ਰਿਜ, ਹਿੰਦੀ ਅਤੇ ਵਿਦਵਾਨ ਸਨ। ਅਕਾਲ ਚਲਾਣਾ ਪੰਦਰਾਂ ਸੌ ਤਰਿਆਨਵੇਂ ਈਸਵੀ ਵਿੱਚ ਹੋਇਆ। ਕੁੱਲ ਉਮਰ ਇੱਕ ਸੌ ਦਸ ਸਾਲ ਹੋਈ। ਇਹਨਾਂ ਦੀ ਕੁੱਲ ਆਰਜ਼ੂ ਇੱਕ ਸੌ ਦਸ ਸਾਲ ਹੋਈ। ਆਪ ਜੀ ਦਾ ਜਨਮ ਪੰਦਰਵੀਂ ਸਦੀ ਵਿੱਚ ਹੋਇਆ। ਇਸ ਵੇਲੇ ਭਗਤੀ ਲਹਿਰ ਜ਼ੋਰਾਂ ਤੇ ਸੀ। ਆਪ ਮਹਾਰਾਸ਼ਟਰ ਵਿੱਚ ਸਲਾਵਰਪੁਰ ਜ਼ਿਲ੍ਹੇ ਦੇ ਵਿੱਚ ਵਸਨੀਕ ਸਨ। ਵਿੱਦਿਆ ਪ੍ਰਾਪਤੀ ਲਈ ਹਰ ਕੋਈ ਯਤਨ ਕਰਦਾ ਹੈ, ਪਰ ਵਿੱਦਿਆ ਪ੍ਰਾਪਤੀ ਮਗਰੋਂ ਜ਼ਿੰਦਗੀ ਦਾ ਨਿਸ਼ਾਨਾ ਵੱਖ-ਵੱਖ ਹੁੰਦਾ ਹੈ। ਦੁਨਿਆਵੀ ਵਿੱਦਿਆ ਜਾਂ ਰਾਜਨੀਤੀ ਦੇ ਖੇਤਰ ਵਿੱਚ ਪ੍ਰਬਲਤਾ ਦੀ ਲਾਲਸਾ ਵਿੱਚ ਜਾਂ ਹੋਰ ਖੇਤਰਾਂ ਵਿੱਚ ਮਾਣ ਪ੍ਰਾਪਤ ਕਰਨ ਦੀ ਇੱਛਾ, ਬਹੁਤ ਧਨ ਪ੍ਰਾਪਤ ਕਰਨ ਕਰਨ ਕਰਕੇ ਐਸ਼ਵਰ ਦੇ ਸਾਧਨ ਇਕੱਠੇ ਕਰਨੇ ਸਾਧਨ ਇਕੱਠੇ ਕਰਕੇ ਜਾਂ ਵੱਡੀ ਭੂਮੀਪਤੀ ਬਣ ਕੇ ਜਾਂ ਵੱਡੀ ਵੱਡੇ ਕਾਰਖਾਨੇਦਾਰ, ਸਰਮਾਏਦਾਰ, ਠੇਕੇਦਾਰ ਤੇ ਜਾਂ ਸਰਕਾਰੀ ਨੌਕਰੀ ਵਿੱਚ ਵਿਲਤ ਪ੍ਰਾਪਤ ਕਰਨ ਦੀ ਦੌੜ ਭੱਜ ਪੈ ਜਾਂਦੀ ਹੈ। ਪਰ ਕੁਝ ਕੁ ਵਡਭਾਗੀ ਪੁਰਸ਼ ਹੁੰਦੇ ਹਨ ਜਿਹੜੇ ਉੱਚ ਵਿਦਿਆ ਪ੍ਰਾਪਤ ਕਰਕੇ ਪਰਮਾਤਮਾ ਦੇ ਮਾਰਗ ਤੇ ਤੁਰ ਤੁਰ ਕੇ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਵਿੱਚ ਉਪਲਬਧ ਕਰਦੇ ਹਨ। ਜਿਨ੍ਹਾਂ ਭਗਤਾਂ ਦੀ ਪਾਵਨ ਬਾਣੀ ਅਤੇ ਜਿਨ੍ਹਾਂ ਦੇ ਪਵਿੱਤਰ ਨਾਵਾਂ ਦਾ ਵੇਰਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਅੰਕਿਤ ਕੀਤਾ ਹੈ। ਇਹ ਭਗਤ ਸੱਚੇ ਸੁੱਚੇ ਭਗਤ ਜੀ ਦੇ ਪ੍ਰੇਮ ਵਿੱਚ ਰੰਗੇ ਹੋਏ ਸਨ। ਪ੍ਰੇਮ ਭਗਤ ਵਿੱਚ ਰੰਗੇ। ਸਾਧ ਸੰਗਤ ਮਿਲ ਪਰਮਾਨੰਦ, ਸਾਧ ਸੰਗਤ ਮਿਲ ਪਰਮਾਨੰਦ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ। ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ। ਪਰਮ ਪਦਵੀ ਨੂੰ ਪ੍ਰਾਪਤ ਕਰਦੇ ਹੋਏ ਸਨ। ਇਹਨਾਂ ਵਿੱਚੋਂ ਭਗਤ ਪਰਮਾਨੰਦ ਜੀ ਵੀ ਹਨ, ਜਿਹੜੇ ਉੱਚ ਕੋਟੀ ਦੇ ਵਿਦਵਾਨ ਅਤੇ ਗਵੱਈਏ ਵੀ ਹੁੰਦੇ ਸੀ। ਦੁਨਿਆਵੀ ਪ੍ਰਭੁੱਤਾ ਵਿੱਚ ਨਾ ਫਸੇ ਅਤੇ ਇਹ ਹੋਰ ਕਿਸੇ ਕੰਮ ਵਿੱਚ ਨਾ ਵਸੇ, ਸ਼ੁੱਧ ਅਵੈਤੂ ਦੀ ਧਾਰਨ ਧਾਰਨੀ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਤੋਂ ਪਹਿਲਾਂ ਹਿੰਦੂ ਧਰਮ ਅਨੁਸਾਰ ਵਿਸ਼ਨੂੰ ਜੀ ਨੂੰ ਪ੍ਰਭੂ ਮੰਨਿਆ ਮੰਨਿਆ ਜਾਂਦਾ ਸੀ। ਉਂਝ ਸ਼ਿਵ ਸ਼ਿਵ ਜੀ, ਬ੍ਰਹਮਾ, ਅਨੇਕਾਂ ਹੋਰ ਦੇਵੀ ਦੇਵਤਿਆਂ ਦੀ ਪੂਜਾ ਵੀ ਪ੍ਰਚਲਿਤ ਸੀ ਪ੍ਰਚਲਿਤ ਰਹੀ। ਸ੍ਰੀ ਕ੍ਰਿਸ਼ਨ ਜੀ ਅਤੇ ਸ੍ਰੀ ਰਾਮਚੰਦਰ ਜੀ ਦੀਆਂ ਮੂਰਤੀਆਂ ਬਣਾ ਕੇ ਪੂਜਾ ਕਰਨੀ ਵੀ ਪ੍ਰਚਲਿਤ ਹੋ ਗਈ ਸੀ।
ਸੋ ਇਹਨਾਂ ਯੁੱਗਾਂ ਵਿੱਚ ਪ੍ਰਚਲਿਤ ਇਸ਼ਟ ਉਪਾਸਨਾ ਪ੍ਰਭਾਵ ਪਹਿਲੀ ਅਵਸਥਾ ਵਿੱਚ ਹਰ ਇੱਕ ਭਗਤ ਤੇ ਹੈ। ਵਲਭਾ ਵਲਭਾਤਰਿਆਚਾਰੀਆ ਅਤੇ ਅਨੁਜਾਈ ਸ੍ਰੀ ਵਿਸ਼ਨੂੰ ਜੀ ਅਤੇ ਕ੍ਰਿਸ਼ਨ ਜੀ ਦੀ ਉਪਾਸਨਾ ਕਰਦੇ ਸਨ। ਤੁਲਸੀ ਦੀ ਮਾਲਾ ਪਹਿਨਦੇ ਸਨ। ਸ਼ੰਖ, ਚੱਕਰ ਆਦਿ ਚਿੰਨ੍ਹ ਲਗਾਉਂਦੇ ਸਨ। ਗ੍ਰਹਿਸਤੀ ਆਪਣੇ ਬੱਚਿਆਂ ਦੇ ਨਾਮ ਕੇਸ਼ਵਰ ਅਤੇ ਭਗਵਾਨ ਆਦਿ ਰੱਖਦੇ ਸਨ। ਗੋਲਕ ਗੋਲਕ ਵਿੱਚ ਗੋਲਕ ਵਿੱਚ ਗੋਕਲ ਵਿੱਚ ਗੋਕਲ ਵਿੱਚ ਇਸ ਪ੍ਰਸੰਨਤਾ ਦੀ ਗੱਦੀ ਹੈ। ਵਲਭਾਟਿਆਚਾਰੀਆ ਜੀ ਦੇ ਮਾਰਗ ਤੇ ਤੁਰਨ ਵਾਲੇ ਭਗਤ ਪਰਮਾਨੰਦ ਜੀ ਵੀ ਸ੍ਰੀ ਕ੍ਰਿਸ਼ਨ ਜੀ ਦੇ ਉਪਾਸਕ ਬਣੇ। ਆਪ ਜੀ ਨੂੰ ਸਾਰੰਗ ਅਤੇ ਚਤਰਕ ਆਦਿ ਉਪਾਸਨਾ ਨਾਲ ਵੀ ਯਾਦ ਕੀਤਾ ਜਾਂਦਾ ਹੈ। ਵੈਸ਼ਨਵ ਮਤ ਦੇ ਪੰਜਵੇਂ ਮੁਖੀ ਵਲਭਾ ਵਲਭਾਟਿਆਚਾਰੀਆ ਜੀ ਦਾ ਜਨਮ ਚੌਦਾਂ ਸੌ ਛਿਹੱਤਰ ਬਿਕਰਮੀ ਚੌਦਾਂ ਸੌ ਉੱਨੀ ਈਸਵੀ ਵਿੱਚ ਹੋਇਆ। ਆਪ ਜੀ ਦੇ ਪਿਤਾ ਲਕਸ਼ਮਣ ਲਖਮਣ ਭੱਟ ਅਤੇ ਮਾਤਾ ਦਾ ਨਾਮ ਆਲਮਗੀਰ ਸੀ। ਵਲਭਾਟੀ ਵਲਭਾਟੀਆ ਚਾ ਵਲਭਾਟਚਾਰੀਆ ਦੇ ਮਨ ਨੂੰ ਸ਼ੁੱਧ ਅਦਵੈਤ ਕਿਹਾ ਜਾਂਦਾ ਹੈ ਤੇ ਭਾਵ ਮਾਇਆ ਤੋਂ ਬਿਨਾਂ ਜੀਵ ਅਤੇ ਪਰਮਾਤਮਾ ਇੱਕੋ ਰੂਪ ਹਨ। ਮਾਇਆ ਸ਼ਕਤੀ ਹੈ ਜਿਹੜੀ ਈਸ਼ਵਰ ਦੀ ਇੱਛਾ ਨਾਲ ਨਹੀਂ ਹੁੰਦੀ। ਗਿਆਨ ਈਸ਼ਵਰ ਦੀ ਕਿਰਪਾ ਬਿਨਾਂ ਨਹੀਂ ਹੋ ਸਕਦਾ। ਮੁਕਤੀ ਦਾ ਸਾਧਨ ਭਗਤੀ ਹੈ। ਆਪ ਜੀ ਨੇ ਕਰਮ ਧਰਮ ਪਖੰਡ ਦਾ ਖੰਡਨ ਕੀਤਾ ਅਤੇ ਸ਼ੁਭ ਗੁਣ ਧਾਰਨ ਕਰਕੇ ਲੋਕ ਸੇਵਾ ਤੇ ਗਰੀਬਾਂ ਦੇ ਦਇਆ ਕਰਨ ਅਤੇ ਸੱਚਾ ਸੁੱਚਾ ਜੀਵਨ ਬਤੀਤ ਕਰਨ ਤੇ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕੀਤੀ, ਭਗਤੀ ਕਰਨ ਦਾ ਉਪਦੇਸ਼ ਦਿੱਤਾ। ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ, ਕਥਾ ਪੁਨੀਤ ਨਨ ਚਾਲੀ।
ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ, ਪਰਮਾਨੰਦ ਸਾਧ ਸੰਗਤ ਮਿਲ। ਕਥਾ ਪੁਨੀਤ ਨਨ ਚਾਲੀ, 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 ਕਥਾ ਪੁਨੀਤ ਨਨ ਚਾਲੀ। ਇਹ ਸ਼ਬਦ ਸਾਰੰਗ ਰਾਗ ਪਰਮਾਨੰਦ ਜੀ ਦਾ ਹੈ। ਬਾਰਾਂ ਸੌ ਤਰਵੰਜਾ ਅੰਗ ਤੇ ਹੈ, ਬਾਰਾਂ ਸੌ ਤਰਵੰਜਾ ਅੰਗ ਤੇ ਹੈ। ਕਥਾ ਪੁਨੀਤ ਨਨ ਚਾਲੀ, ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਨ ਚਾਲੀ। ਇਹ ਬਾਰਾਂ ਸੌ ਤਰਵੰਜਾ ਅੰਗ ਤੇ ਹੈ। ਇਹਨਾਂ ਭਗਤਾਂ ਨੇ ਆਪਣੀ ਸੋਭਾ ਕਰਾਈ, ਇਹਨਾਂ ਭਗਤਾਂ ਨੇ ਭਗਤੀ ਕਰਕੇ ਨਾਮ ਜਪ ਕੇ। ਅੱਜ ਕੱਲ੍ਹ ਤੇ ਸਮਾਂ ਹੀ ਹੋਰ ਚੱਲ ਪਿਆ। ਪਹਿਲਾਂ ਜਿਹੜਾ ਵੀ ਕੋਈ ਇਨਸਾਨ ਉੱਠਦਾ ਸੀ, ਭਗਤੀ ਦੀ ਲਹਿਰ ਵੱਲ ਹੁੰਦਾ ਸੀ, ਦੇਸ਼ ਭਗਤਾਂ ਦੇ ਗੀਤ ਗਾਣੇ, ਉਹਨਾਂ ਦੇ ਰੰਗਾਂ ਵਿੱਚ ਰੰਗਣਾ। ਹੁਣ ਤੇ ਸਮਾਂ ਹੀ ਕੁਝ ਬਹੁਤ ਭਿਆਨਕ ਜਿਹਾ ਹੋ ਗਿਆ ਏ। ਇਸ ਕਰਕੇ ਇਹਨਾਂ ਭਗਤਾਂ ਦਾ ਜ਼ਿਕਰ ਕਰਦੇ ਹਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਰੰਗ ਰਾਗ ਦੇ ਵਿੱਚ। ਇਸ ਪਰਮਾਨੰਦ ਦਾ ਸ਼ਬਦ ਹੈ, ਬਾਰਾਂ ਸੌ ਤਰਵੰਜਾ ਅੰਗ ਤੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।